ਹਾਂਜੀ ਅਮਰ ਸਿੰਘ ਜੀ।
ਹਾਂਜੀ।
ਸੁਣਾਓ ਕੋਈ ਗੱਲ ਫਿਰ, ਸੱਥਾਂ 'ਚ ਬਹਿੰਦੇ ਰਹੇ ਹੋ ਤੁਸੀਂ ਤਾਂ, ਅੱਜ ਕੱਲ੍ਹ ਤਾਂ ਹੁਣ ਸੱਥਾਂ ਹੀ ਖਤਮ ਹੋ ਗਈਆਂ।
ਗੱਲਾਂ ਤਾਂ ਸਿਆਂ ਬੜੀਆਂ ਰੌਚਕ ਨੇ, ਬੜੀਆਂ ਗੱਲਾਂ ਵਧੀਆ ਨੇ। ਅਸੀਂ ਜਦੋਂ ਕਿਸੇ ਵਿਰਸੇ ਨਾਲ ਜੁੜਦੇ ਹਾਂ, ਅਸੀਂ ਜਦੋਂ ਕਿਤੇ ਗੱਲ ਕਰਦੇ ਹਾਂ, ਬਜ਼ੁਰਗਾਂ ਚੋਂ ਬਹਿ ਕੇ ਸਿੱਖਦੇ ਸੀ, ਸੁਣਦੇ ਸੀ, ਉਹ ਗੱਲਾਂ ਬੜੀਆਂ ਦਮਦਾਰ ਦੀਆਂ, ਬੜੀਆਂ ਰੂਹ ਵਾਲੀਆਂ ਗੱਲਾਂ ਹੁੰਦੀਆਂ ਸੀ। ਇਹ ਗੱਲ ਹਕੀਕਤ ਹੈ ਜਿਹੜੀ ਮੈਂ ਤੁਹਾਨੂੰ ਸੁਣਾ ਰਿਹਾ ਤੇ ਬੜੀ ਹੱਡ ਬੀਤੀ ਗੱਲ ਹੈ।
ਅੱਛਾ ਜੀ।
ਗੱਲ ਇਹ ਅਸਲ ਵਿੱਚ ਜਦੋਂ ਸੰਤਾਲੀ ਵੇਲੇ ਦੇਸ਼ ਦਾ ਵੰਡ ਹੋਈ, ਦੇਸ਼ ਟੁੱਟਿਆ, ਇਹ ਉਦੋਂ ਦੀ ਗੱਲ ਹੈ। ਦੇਸ਼ ਵਿੱਚ ਉਦੋਂ ਜਾਨ ਦਾ, ਮਾਲ ਦਾ ਬੜਾ ਨੁਕਸਾਨ ਹੋਇਆ। ਜਾਨ ਮਾਲ ਦੇ ਨੁਕਸਾਨ ਹੋਣ ਨਾਲ ਉੱਥੇ ਕਿ ਲੋਕਾਂ ਦੀ ਮੌਤ ਬਹੁਤ ਹੋਈ ਤੇ ਲੋਕ ਲੁੱਟੇ ਪੁੱਟੇ ਗਏ। ਤੇ ਉਹਦੇ ਵਿੱਚ ਉਹਦਾ ਸਭ ਤੋਂ ਵੱਡਾ ਜਿਹੜਾ ਗੱਲ ਦਾ ਸ਼ੋਸ਼ਣ ਹੋਇਆ, ਉਹਦੇ ਵਿੱਚ ਨੌਜਵਾਨ ਧੀਆਂ ਦਾ, ਕੁੜੀਆਂ ਦਾ, ਭੈਣਾਂ ਦਾ ਬਹੁਤ ਵੱਡਾ ਸ਼ੋਸ਼ਣ ਹੋਇਆ।
ਅੱਛਾ ਜੀ।
ਉਹ ਇਸ ਤਰ੍ਹਾਂ ਜੇ ਹੁਣ ਇੱਧਰੋਂ ਜਿਹੜੇ ਲੋਕ ਗਏ ਮੁਸਲਮਾਨ ਵੀਰ ਸਾਡੇ ਹਿੰਦੁਸਤਾਨ ਚੋਂ ਪਾਕਿਸਤਾਨ ਨੂੰ ਚਲੇ ਗਏ, ਉਹਨਾਂ ਨੇ ਉਹ ਨੌਜਵਾਨ ਬੇਟੀਆਂ ਨੂੰ, ਧੀਆਂ ਨੂੰ ਇੱਥੇ ਰੱਖਿਆ ਗਿਆ। ਜਿਹੜੇ ਉੱਧਰ ਸਾਡੇ ਭਾਈਚਾਰੇ ਦੇ ਸਿੱਖ ਲੋਕ, ਹੋਰ ਬਰਾਦਰੀਆਂ ਦੇ ਲੋਕ ਜਿੰਨੇ ਵੀ ਆਏ, ਉਹ ਨੌਜਵਾਨ ਬੇਟੀਆਂ ਨੂੰ ਉੱਧਰ ਰੱਖਿਆ ਗਿਆ। ਉਹ ਹੁਣ ਵੀ ਸੰਤਾਪ ਹੰਢਾ ਰਹੀਆਂ ਨੇ। ਮੈਂ ਜਿਹੜੀ ਤੁਹਾਨੂੰ ਗੱਲ ਸੁਣਾਉਣ ਜਾ ਰਿਹਾ, ਹਕੀਕਤ ਹੈ ਇਹ ਵੀ ਦੋ ਨੌਜਵਾਨ ਕੁੜੀਆਂ ਮੁਸਲਮਾਨ ਪਰਿਵਾਰ ਦੀਆਂ, ਲੁਹਾਰ ਪਰਿਵਾਰ ਤੋਂ ਸੰਬੰਧ ਰੱਖਦੀਆਂ ਸੀ। ਉੱਥੇ ਪਿੰਡ ਦੀ ਸਾਡੇ ਦਰਵਾਜ਼ੇ ਵਿੱਚ, ਹਾਂ ਜੀ, ਉਹ ਕੁੜੀਆਂ ਦਰਵਾਜ਼ੇ ਵਿੱਚ ਇਕੱਠੀਆਂ ਕੱਤਦੀਆਂ, ਛੋਪ ਪਾਉਂਦੀਆਂ, ਆਪਦੇ ਜਵਾਨੇ ਹੱਸਦੀਆਂ ਖੇਡਦੀਆਂ।
ਭਾਵਲੇ। ਅੱਛਾ।
ਅਚਨਚੇਤ ਤੁਹਾਨੂੰ ਪਤਾ ਵੀ ਦੇਸ਼ ਦੀ ਵੰਡ ਹੋ ਗਈ, ਸਾਰਾ ਕੁਝ ਵਿਖਰ ਗਿਆ।
ਹੂੰ।
ਉਹ ਕੁੜੀਆਂ ਨੂੰ ਜਦੋਂ ਕਿ ਮਤਲਬ ਗੱਲ ਦਾ ਹੋਇਆ ਤੇ ਉਹਨਾਂ ਦਾ ਪਰਿਵਾਰ ਚਲਿਆ ਗਿਆ ਉੱਥੋਂ, ਦੋ ਕੁੜੀਆਂ ਉੱਥੇ ਰਹਿ ਗਈਆਂ। ਉਹ ਰਹੀਆਂ ਫਿਰ ਰਹਿਣ ਵੀ ਕਿਵੇਂ ਉਹਨਾਂ ਨੂੰ? ਫਿਰ ਉੱਥੇ ਇੱਕ ਸਾਡੇ ਬੰਦਾ ਸੀ, ਉਹਦਾ ਨਾਮ ਸੀ ਜੰਗ ਸਿੱਖ। ਉਹ ਜੰਗ ਸਿੱਖ ਫਿਰ ਉਹਨਾਂ ਨੂੰ ਉੱਥੇ ਕੁੜੀਆਂ ਨੂੰ ਲੈ ਕੇ ਪਿੰਡੋਂ ਬੁਢਲਾਡੇ ਤੋਂ ਟ੍ਰੇਨ ਚੜ੍ਹ ਕੇ ਆਇਆ ਉਹਨਾਂ ਨੂੰ ਫਿਰੋਜ਼ਪੁਰ ਵਾਸਤੇ ਪਾਕਿਸਤਾਨ ਜਾਣ ਲਈ।
ਹੂੰ।
ਉਹ ਕੁੜੀਆਂ ਪਾਕਿਸਤਾਨ ਵਾਗੀਆਂ। ਜਦੋਂ ਪਾਕਿਸਤਾਨ ਕੁੜੀਆਂ ਗਈਆਂ, ਉਹ ਉੱਥੇ ਜਾ ਕੇ ਉਹਨਾਂ ਦਾ ਪਰਿਵਾਰ ਮਿਲ ਗਿਆ, ਕੋਈ ਰੱਬ ਸੱਚੇ ਦੀ ਮਿਹਰ ਹੋਈ। ਜਦੋਂ ਪਰਿਵਾਰ ਮਿਲਿਆ, ਪਰਿਵਾਰ ਮਿਲਣ ਤੋਂ ਮਗਰੋਂ ਚਲੋ ਬੜੀ ਖੁਸ਼ੀ ਮਨਾਈ ਉਹਨਾਂ ਨੇ। ਫਿਰ ਉਹਨਾਂ ਦੇ ਵਿੱਚੋਂ ਇੱਕ ਕੁੜੀ ਪਿੰਡ ਆਉਣ ਲੱਗੀ ਉੱਥੋਂ
ਹੂੰ। ਅੱਛਾ, ਵਾਪਸ ਮਿਲਣ।
ਵਾਪਸ ਮਿਲਣ ਵਾਸਤੇ। ਹਰ ਛੇਵੇਂ ਮਹੀਨੇ ਉਹ ਆਉਂਦੀ ਰਹੀ। ਜਦੋਂ ਆਈ ਘਰੇ, ਦਰਵਾਜ਼ੇ ਵਿੱਚ ਉਹ ਬੈਠੀ ਮਿਲਦੀ, ਉੱਥੇ ਆ ਕੇ ਪੁੱਛਦੀ ਪਰਿਵਾਰ ਵਾਲਿਆਂ ਨੂੰ, ਉਹਨਾਂ ਨੂੰ ਆਪਦਾ ਤਾਂ ਪਰਿਵਾਰ ਹੈ ਨਹੀਂ ਸੀ ਉਹਨਾਂ ਦਾ।
ਹੂੰ।
ਜੰਗ ਸਿੱਖ ਦੇ ਪਰਿਵਾਰ ਨੂੰ ਜਦੋਂ ਪੁੱਛਦੀ ਉਹ ਵੀ ਮੇਰਾ ਬਾਈ ਕਿੱਥੇ ਆ, ਉਹ ਦੱਸਦੀ ਬਾਈ ਆ ਖੇਤ ਗਿਆ, ਜਿੱਥੇ ਪਰਿਵਾਰ ਵਾਲੇ ਦੱਸਦੇ ਜਿਵੇਂ ਆ ਜਾਂਦੇ, ਹੋਰ ਭਾਈ ਕੁੜੀ ਦੇ ਤਕੜੀ ਆ, ਠੀਕ ਆ। ਉਹ ਆਪਦੇ ਦੁੱਖ ਸੁੱਖ ਦੱਸਦੀ ਵੀ ਐ ਐ ਗੱਲ ਵੀ ਪਰਿਵਾਰ ਉੱਥੇ ਆਏ ਆ, ਆਪਦੇ ਪਰਿਵਾਰ ਦੇ ਦੁੱਖ ਸੁੱਖ ਦੀਆਂ ਗੱਲਾਂ ਕਰਦੇ। ਚਲੋ ਜੀ, ਸਿਲਸਿਲਾ ਜ਼ਿੰਦਗੀ ਦਾ ਚੱਲਦਾ ਰਿਹਾ। ਜਦੋਂ ਜ਼ਿੰਦਗੀ ਦਾ ਸਿਲਸਿਲਾ ਇਹ ਚੱਲਦਾ ਰਿਹਾ, ਉਹ ਕੁੜੀ ਆਉਂਦੀ ਜਾਂਦੀ ਰਹੀ। ਜਦੋਂ ਫਿਰ ਉਹ ਫਿਰ ਕਾਫੀ ਚਿਰ ਮਗਰੋਂ ਆਈ ਕੁੜੀ, ਉਹ ਹੋਇਆ ਕਿ ਉਹਨੇ ਆ ਕੇ ਪੁੱਛਿਆ ਉਹਨੂੰ ਵੀ ਬਾਈ ਕਿੱਥੇ ਹੈ? ਉਹਦੇ ਘਰ ਵਾਲੇ ਨੂੰ, ਜੰਗ ਸਿੱਖ ਦੇ ਘਰ ਵਾਲੇ ਨੂੰ ਕਹਿੰਦੀ ਬਾਈ ਕਿੱਥੇ ਆ? ਉਹ ਕਹਿੰਦੀ ਬਾਈ ਤਾਂ ਤੇਰਾ ਸੁਰਗਵਾਸ ਹੋ ਗਿਆ ਕਹਿੰਦੀ।
ਅੱਛਾ।
ਬਸ ਉਹ ਕੁੜੀ ਨੇ ਫਿਰ ਧਾਹ ਮਾਰੀ, ਧਾਹ ਮਾਰ ਕੇ ਉੱਥੇ ਲੱਗ ਗਈ ਰੋਣ। ਜਦੋਂ ਰੋਣ ਲੱਗੀ, ਉਹਨਾਂ ਦੇ ਪਰਿਵਾਰ ਵਾਲਿਆਂ ਨੇ ਗੱਲ ਦੱਸੀ ਵੀ ਯਾਰ ਸਾਰਾ ਪਿੰਡ ਇਕੱਠਾ ਹੋ ਗਿਆ।
ਹੂੰ।
ਉਹ ਰੋ ਰੋ ਕੇ ਇੰਨਾ ਉਹਨੇ ਬੁਰਾ ਹਾਲ ਕਰ ਲਿਆ ਬਹੁਤ ਹੀ ਜ਼ਿਆਦਾ। ਤੇ ਉਦੋਂ ਬਾਅਦ ਚ ਫਿਰ ਉਹ ਕਹਿੰਦੇ ਵੀ ਜਿਹੜੇ ਮੇਰੇ ਪੇਕੇ ਨੇ, ਬਸ ਅੱਜ ਤੋਂ ਮਗਰੋਂ ਮੇਰੇ ਪੇਕੇ ਖਤਮ ਹੋ ਗਏ। ਉਦੋਂ ਮੁੜ ਕੇ ਨਹੀਂ ਉਹ ਕੁੜੀ ਆਈ। ਇਸ ਕਰਕੇ ਮੋਹ ਸੀ ਉਦੋਂ ਆਪ ਚ ਪਰਿਵਾਰਾਂ ਦਾ, ਨਾ ਕੋਈ ਜਾਤ ਦਾ ਮਸਲਾ ਸੀ, ਨਾ ਕੋਈ ਧਰਮ ਦਾ ਮਸਲਾ ਸੀ, ਜਿਹੜੇ ਕਿ ਅੱਜ ਦੇ ਸਮਾਜ ਵਿੱਚ ਸਾਡੇ ਅੱਜ ਵੀ ਉਵੇਂ ਦੀ ਉਵੇਂ ਦੀਵਾਰਾਂ ਖੜੀਆਂ ਨੇ, ਜਿਹੜੀਆਂ ਇਹ ਕਿ ਜਾਤ ਪਾਤ ਦੀਆਂ, ਧਰਮ ਦੀਆਂ, ਜਿਹੜੀਆਂ ਕਿ ਬਹੁਤ ਹੀ ਖਤਰਨਾਕ ਨੇ, ਜਿਨ੍ਹਾਂ ਨੇ ਉਹਨਾਂ ਦੀ ਬਹੁਤ ਨੁਕਸਾਨ ਹੋਇਆ ਤੇ ਹੁਣ ਵੀ ਨੁਕਸਾਨ ਕਰ ਰਹੀਆਂ ਨੇ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਤੇ ਇਤਫਾਕ ਨਾਲ ਰਹੋ ਕਿ ਵਧੀਆ ਜ਼ਿੰਦਗੀ ਜਿਓ। ਆਪ ਜੀ ਨੂੰ ਇਹ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ, ਇਹਦੇ ਆਪ ਜੀ ਤੁਸੀਂ ਕਮੈਂਟ ਦਿਓ ਤੇ ਲਿਖ ਕੇ ਭੇਜੋ। ਇਸ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸਾਡੇ ਚੈਨਲ ਤੇ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਤੇ ਅੱਗੇ ਰੌਚਕ ਹੋਰ ਜਿਹੜੀਆਂ ਗੱਲਾਂ ਨੇ ਤੁਹਾਨੂੰ ਅਸੀਂ ਸਾਂਝੀਆਂ ਕਰਦੇ ਰਿਹਾ ਕਰਾਂਗੇ। ਇਸ ਕਰਕੇ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੀ ਹੌਸਲਾ ਅਫਜ਼ਾਈ ਹੋਵੇਗੀ। ਧੰਨਵਾਦ ਜੀ।